Punjab Diary ਦੇ ਨਾਲ।
ਹਨਾ, ਇਹਨਾਂ ਦਾ ਰੱਖੜੀ ਦਾ ਤਿਉਹਾਰ ਤਾਂ ਖਰਾਬ ਹੀ ਹੋ ਗਿਆ ਵਿਚਾਰਿਆਂ ਦਾ ਜੀ।
ਜੀ।
ਹਾਂਜੀ, ਵਿਚਾਰਿਆਂ ਨੇ ਬਾਕੀ ਜੀ ਦੂਜੀ ਗੱਲ ਹੋਰ, ਵਿਚਾਰਿਆਂ ਨੇ ਰਾਤ ਜੀ ਬੱਕਰੀਆਂ ਵੇਚ ਕੇ ਆਪਦਾ ਇਲਾਜ ਕਰਾਇਆ ਜੀ।
ਖਾਇਆ ਸੀ, ਰਸਗੁੱਲੇ ਖਾਇਆ ਸੀਗਾ। ਕੱਲ ਦੁਪਹਿਰ ਨੂੰ ਲਿਆਇਆ ਸੀ 2 ਵਜੇ ਬੀਕਾਨੇਰ ਵਾਲਾ ਤੋਂ, ਠੀਕ ਹੈ ਨਾ ਜੀ? ਤੇ ਅਚਾਨਕ ਖਾਦੇ ਨੂੰ ਬਸ ਸਾਰਿਆਂ ਨੂੰ ਉਲਟੀਆਂ ਟੱਟੀਆਂ ਲੱਗ ਗਈਆਂ ਤੇ ਨਾਲੇ ਪੇਟ ਦਰਦ ਕਰਨ ਲੱਗਿਆ ਸਰ।
ਕਿੰਨੇ ਮੈਂਬਰ ਹੈ ਜਿਨ੍ਹਾਂ ਨੂੰ ਪ੍ਰੋਬਲਮ ਹੈ?
ਸਾਡੇ ਤਾਂ ਇੱਕ ਮੈਂਬਰ ਤੇ 6 ਜਣੇ ਆ ਜੀ।
ਤੇ ਸਾਰਿਆਂ ਨੇ ਵੀ ਰੱਖੜੀ ਬਣਾਈ ਗਏ ਤੇ ਨਾਲ ਦੇ ਨਾਲ ਵੀ ਉਹ ਰਸਗੁੱਲੇ ਖਾ ਲਏ। ਉਹ ਰਸਗੁੱਲੇ ਖਾਣ ਤੋਂ ਬਾਅਦ ਯਕਦਮ ਹੀ ਯਾਨੀ ਕਿ ਹੌਲੀ ਹੌਲੀ ਫਿਰ ਸਾਰੇ ਉਲਟੀ ਕਰਨ ਲੱਗ ਪਏ। ਉਲਟੀ ਕਰਦੇ ਕਰਦੇ ਫਿਰ ਸਾਰੇ ਢਿੱਲੇ ਪੈ ਗਏ ਯਕਦਮ ਹੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਰੱਖੜੀ ਦੀ ਖੁਸ਼ੀ ਦੇ ਵਿੱਚ ਲਿਆਂਦੀ ਗਈ ਮਠਿਆਈ ਖਾ ਕੇ ਸਾਰਾ ਪਰਿਵਾਰ ਹੋਇਆ ਬਿਮਾਰ। ਉਲਟੀਆਂ ਟੱਟੀਆਂ ਦੀ ਸ਼ਿਕਾਇਤ ਤੋਂ ਬਾਅਦ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਇਲਾਜ ਚੱਲ ਰਿਹਾ ਹੈ। ਪਰਿਵਾਰ ਦੇ ਨਜ਼ਦੀਕੀ ਕਾਕਾ ਵਰਮਾ ਨੇ ਦੱਸਿਆ ਕਿ ਬੀਕਾਨੇਰ ਦੀ ਮਠਿਆਈ ਵਾਲੀ ਦੁਕਾਨ ਤੋਂ ਰਸਗੁੱਲੇ ਲਿਆਂਦੇ ਗਏ ਸੀ, ਜਿਸ ਨੂੰ ਖਾਣ ਤੋਂ ਬਾਅਦ ਇੱਕ ਇੱਕ ਕਰਕੇ ਪਰਿਵਾਰ ਦੇ 6 ਜੀ ਇੱਕਦਮ ਬਿਮਾਰ ਹੋ ਗਏ ਤੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਉਹਨਾਂ ਦੱਸਿਆ ਕਿ ਪਰਿਵਾਰ ਦੀ ਹਾਲਤ ਇੰਨੀ ਨਾਜ਼ੁਕ ਹੈ ਆਰਥਿਕ ਤੌਰ ਤੇ ਕਿ ਉਹ ਬੱਕਰੀਆਂ ਵੇਚ ਕੇ ਇਸ ਵੇਲੇ ਆਪਣਾ ਇਲਾਜ ਕਰਵਾ ਰਹੇ ਆ। ਉਹਨਾਂ ਇਹ ਵੀ ਦੱਸਿਆ ਕਿ Faridkot ਦੀ ਭੋਲੂ ਵਾਲਾ ਰੋਡ ਤੇ ਰਹਿਣ ਵਾਲਾ ਸ਼ਿਵ ਪਾਸਵਾਨ ਦਾ ਇਹ ਪਰਿਵਾਰ ਪੂਰੇ ਦਾ ਪੂਰਾ ਇਸ ਵੇਲੇ ਹਸਪਤਾਲ ਦਾਖਲ ਹੈ ਤੇ ਸਿਹਤ ਵਿਭਾਗ ਨੇ ਹਾਲੇ ਤੱਕ ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਹੈ, ਜਦੋਂ ਕਿ ਪੁਲਿਸ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਹੋਈ ਹੈ ਤੇ ਪੁਲਿਸ ਇਸ ਮਾਮਲੇ 'ਚ ਬਣਦੀ ਕਾਰਵਾਈ ਕਰ ਰਹੀ ਹੈ।
ਸਮ ਪ੍ਰੋਬਲਮ ਇਹ ਸੀ, ਜਿੱਦਾਂ ਵੀ ਸ਼ਾਮ ਨੂੰ ਰੱਖੜੀ ਬੰਨਣ ਦਾ ਟਾਈਮ ਸੀਗਾ ਤੇ ਸਾਰਿਆਂ ਨੇ ਵੀ ਰੱਖੜੀ ਬਣਾਈ ਗਏ ਤੇ ਨਾਲ ਦੇ ਨਾਲ ਵੀ ਉਹ ਰਸਗੁੱਲੇ ਖਾ ਲਏ। ਉਹ ਰਸਗੁੱਲੇ ਖਾਣ ਤੋਂ ਬਾਅਦ ਯਕਦਮ ਹੀ ਯਾਨੀ ਕਿ ਹੌਲੀ ਹੌਲੀ ਫਿਰ ਸਾਰੇ ਉਲਟੀ ਕਰਨ ਲੱਗ ਪਏ। ਉਲਟੀ ਕਰਦੇ ਕਰਦੇ ਫਿਰ ਸਾਰੇ ਢਿੱਲੇ ਪੈ ਗਏ ਯਕਦਮ ਹੀ, ਧੌਣ ਸਿੱਟਣ ਲੱਗ ਪਏ ਥੱਲੇ ਫਿਰ।
ਕਿੰਨੇ ਮੈਂਬਰ ਹੈ?
ਸਾਡੇ 6 ਮੈਂਬਰ ਆ।
ਸਾਰਿਆਂ ਨੂੰ ਪ੍ਰੋਬਲਮ ਹੋਈ ਹੈ ਜੀ?
ਸਾਰਿਆਂ ਜਿਹਨੇ ਜਿਹਨੇ ਖਾਧੀ ਸਾਰਿਆਂ ਨੂੰ, ਜਿਹਨੇ ਘਰੇ ਨਹੀਂ ਖਾਧੀ ਸੀ ਉਹਨਾਂ ਨੂੰ ਕਿਸੇ ਨੂੰ ਨਹੀਂ ਹੋਇਆ ਤੇ ਜਿਨ੍ਹਾਂ ਨੇ ਖਾਧੀ ਉਹਨਾਂ ਨੂੰ ਸਾਰਿਆਂ ਨੂੰ ਹੋ ਗਿਆ।
ਹੁਣ ਫਿਰ ਉਸ ਤੋਂ ਬਾਅਦ ਕਿਵੇਂ ਕੀਤਾ ਤੁਸੀਂ?
ਉਸ ਤੋਂ ਬਾਅਦ ਸਰ ਹੁਣ ਕੀ ਕਰਨਾ, ਹੁਣ ਡਾਕਟਰ ਕੋਲ ਲੈ ਕੇ ਆਏ ਸੀ, ਸਿਵਲ ਵੱਲ ਆਏ ਸੀ ਤੇ ਉਹਨਾਂ ਨੇ ਜਵਾਬ ਦੇਤਾ, ਫਿਰ ਅਸੀਂ ਇੱਧਰ ਆਏ। ਫਿਰ ਰਾਤ ਨੂੰ ਸਾਨੂੰ ਕੁਝ ਦਿਖਿਆ ਨਹੀਂ, ਫਿਰ ਅਸੀਂ ਇੱਧਰ ਆ ਗਏ।
ਕਿੰਨੀ ਕਿੰਨੀ ਉਮਰ ਦੇ ਨੇ ਸੀ ਬੱਚੇ ਜੀ?
ਉਮਰ ਕਿਸੇ ਦੀ 9 ਸਾਲ ਆ, ਕਿਸੇ ਦੀ 10 ਸਾਲ ਆ, ਕਿਸੇ ਦਾ ਵੀ 16 18। ਹਾਂਜੀ।
ਸਾਰਿਆਂ ਦੀ ਤਬੀਅਤ ਇੱਕਦਮ ਹੀ ਖਰਾਬ ਹੋਈ ਹੈ?
ਹਾਂਜੀ, ਸਾਰੇ ਯਕਦਮ ਹੀ।
ਬਹੁਤ ਅਚਾਨਕ ਬਿਮਾਰ ਪੈ ਗਿਆ ਉਹ ਨਾ। ਖਾਇਆ ਸੀ, ਰਸਗੁੱਲੇ ਖਾਇਆ ਸੀਗਾ। ਕੱਲ ਦੁਪਹਿਰ ਨੂੰ ਲਿਆਇਆ ਸੀ 2 ਵਜੇ ਬੀਕਾਨੇਰ ਵਾਲਾ ਤੋਂ, ਠੀਕ ਹੈ ਨਾ ਜੀ? ਤੇ ਅਚਾਨਕ ਖਾਦੇ ਨੂੰ ਬਸ ਸਾਰਿਆਂ ਨੂੰ ਉਲਟੀਆਂ ਟੱਟੀਆਂ ਲੱਗ ਗਈਆਂ ਤੇ ਨਾਲੇ ਪੇਟ ਦਰਦ ਕਰਨ ਲੱਗਿਆ ਸਰ।
ਕਿੰਨੇ ਮੈਂਬਰ ਹੈ ਜਿਨ੍ਹਾਂ ਨੂੰ ਪ੍ਰੋਬਲਮ ਹੈ?
ਸਾਡੇ ਤਾਂ ਇੱਕ ਮੈਂਬਰ ਤੇ 6 ਜਣੇ ਆ ਜੀ।
ਛੇ ਮੈਂਬਰ ਇੱਕੋ ਫੈਮਿਲੀ ਦੇ ਸੀ?
ਹਾਂ, ਇੱਕੋ ਫੈਮਿਲੀ ਦਾ ਜੀ।
ਕੌਣ ਲੈ ਕੇ ਕੌਣ ਆਇਆ ਸੀ ਇਸਨੂੰ?
ਅਸੀਂ ਸਾਰੇ ਜਣੇ ਆਏ ਫੈਮਿਲੀ ਵਾਲੇ ਜੀ। ਅਸੀਂ ਮਿਠਾਈ ਲਗਾਇਆ, ਮੇਰਾ ਭਰਾ ਲੈ ਆਇਆ ਸੀ।
ਮਠਿਆਈ ਕੌਣ ਲੈ ਕੇ ਆਇਆ ਸੀ? ਕਿਹੜੀ ਦੁਕਾਨ ਤੋਂ ਲੈਂਦੇ?
ਬੀਕਾਨੇਰ ਵਾਲਾ ਤੋਂ।
ਇਹ ਕਿੱਥੇ ਹੈ?
ਇਹ ਟਾਂਗਾ ਸਾਈਡ ਕੋਲੋਂ ਜੀ।
ਤੇ ਉਸ ਤੋਂ ਬਾਅਦ ਜਦੋਂ ਦਿੱਕਤ ਆਈ ਫਿਰ ਕਿੱਦਾਂ ਦੀ ਮਤਲਬ ਪ੍ਰੋਬਲਮ ਆਈ?
ਹਾਂਜੀ।
ਕਿੱਦਾਂ ਦੀ ਦਿੱਕਤ ਆਈ ਸੀ ਕੋਈ ਮਠਿਆਈ ਖਾਣ ਤੋਂ ਬਾਅਦ?
ਦਿੱਕਤ ਹੈ ਉਹ ਅਚਾਨਕ ਪਹਿਲੇ ਤਾਂ ਉਲਟੀਆਂ ਆਉਣ ਲੱਗੇ ਜੀ, ਫਿਰ ਪੇਟ ਦਰਦ ਕਰਨ ਲੱਗਿਆ ਜੀ। ਫਿਰ ਉੱਥੋਂ ਮੈਂ ਘਰੋਂ ਚੱਕਿਆ, ਸਿਵਲ ਲੈ ਗਿਆ, ਉੱਥੋਂ ਉਹਨਾਂ ਨੇ ਜਵਾਬ ਦਿੱਤਾ ਜੀ। ਫਿਰ ਮੈਨੂੰ ਜਿੱਥੇ ਬੈਸਟ ਲੱਗਿਆ ਕਿ ਮੈਂ ਇੱਥੇ ਲਿਆਵਾਂ, ਨੇੜੇ ਸੀਗਾ ਇੱਧਰ, ਮੈਂ ਫਿਰ ਇੱਧਰ ਲਿਆਇਆ ਜੀ।
ਹੁਣ ਕਿਵੇਂ ਕੰਡੀਸ਼ਨ?
ਹੁਣ ਕੰਡੀਸ਼ਨ ਬਿਹਤਰ ਹੈ ਵੈਸੇ ਪਹਿਲੇ ਨਾਲੋਂ।
ਕੋਈ ਗੱਲ ਕੀਤੀ ਤੁਸੀਂ ਉਹਨਾਂ ਨਾਲ, ਦੁਕਾਨ ਵਾਲਿਆਂ ਨਾਲ ਜਾਂ ਫਿਰ?
ਦੁਕਾਨ ਵਾਲੇ ਨਾਲ ਕੋਈ ਗੱਲ ਨਹੀਂ ਹੋਈ ਜੀ ਸਾਡੇ।
ਹਾਲੀ ਸਾਹਿਬ, ਆਪਣੇ ਨਾ ਜੀ ਭੁੱਲ ਰੋਡ ਤੇ ਰਾਜਪਾਲ ਦੇ ਸ਼ੈਲਰ ਦੇ ਨਾਲ ਇਹ ਪਰਿਵਾਰ ਰਹਿੰਦਾ ਜੀ, ਪ੍ਰਵਾਸੀ ਪਰਿਵਾਰ ਆ ਜੀ।
ਹਾਂਜੀ। ਜੀ। ਜੀ।
ਤੇ ਇਹਨਾਂ ਦੇ ਰਿਸ਼ਤੇਦਾਰ ਆਏ ਸੀਗੇ ਜੀ।
ਜੀ।
ਤੇ ਇਹਨਾਂ ਨੇ ਮਠਿਆਈ, ਰੱਖੜੀ ਦੇ ਤਿਉਹਾਰ ਸੀਗਾ, ਰੱਖੜੀ ਕਰਕੇ ਮਠਿਆਈ ਆਪਣੇ ਆਹ ਟਾਂਗਾ ਸ਼ੈੱਡ ਤੋਂ ਸਾਹਮਣੇ ਜਿਹੜਾ ਬੀਕਾਨੇਰ ਵਾਲੇ ਆ,
ਜੀ।
ਉੱਥੋਂ ਲਈ ਸੀਗੀ ਜੀ।
ਜੀ।
ਤੇ 2 ਵਜੇ ਲੈ ਕੇ ਜਾਂਦੇ ਆ ਜੀ ਇਹ ਮਠਿਆਈ।
ਜੀ।
ਤੇ 4 ਕੇ ਵਜੇ ਦੋ ਜਵਾਕ ਬਿਮਾਰ ਹੁੰਦੇ ਆ ਜੀ। ਪਹਿਲਾਂ ਜਦੋਂ ਬਾਰਿਸ਼ ਹੋ ਰਹੀ ਹੈ ਜੀ, ਘਰਦਿਆਂ ਨੇ ਸੋਚਿਆ ਵੀ ਬਾਰਿਸ਼ ਕਰਕੇ ਵੀ ਬਾਹਰ ਨਹਾਉਂਦੇ ਰਹੇ ਤਾਂ ਕਰਕੇ ਹੋ ਗਈ ਹੈ ਜੀ।
ਜੀ। ਠੀਕ ਹੈ।
ਉਹਦੇ ਤੋਂ ਬਾਅਦ ਜੀ ਫੇਰ ਵੱਡਾ ਮੁੰਡਾ ਵੀ ਬਿਮਾਰ, ਉਲਟੀਆਂ ਕਰਨ ਲੱਗ ਗਿਆ ਜੀ।
ਜੀ।
ਤੇ ਫਿਰ ਵੇਖਿਆ ਕਿ ਦੂਜਾ ਵੀ ਉਹ ਚੱਕਰ ਖਾ ਕੇ ਉਹ ਵੀ ਡਿੱਗ ਪਿਆ ਜੀ, ਵੱਡਾ ਮੁੰਡਾ ਜੀ।
ਜੀ।
ਫਿਰ ਉਹਨਾਂ ਦੇ ਦੋ ਜਿਹੜੇ ਰਿਸ਼ਤੇਦਾਰ ਆਏ ਆ ਜੀ,
ਜੀ।
ਉਹ ਵੀ ਫਿਰ ਉਹ ਚੱਕਰ ਖਾ ਕੇ ਡਿੱਗਣ ਲੱਗ ਗਏ ਜੀ।
ਜੀ।
ਅਸੀਂ 9-10 ਵਜੇ ਤੱਕ ਉਡੀਕਦੇ ਰਹੇ ਵੀ ਵੈਸੇ ਹੀ ਹੋਏ ਆ।
ਹੂੰ।
ਉਹ ਜਦੋਂ ਸਾਰਾ ਹਾਲੀ ਸਾਹਿਬ ਜਦੋਂ ਅਸੀਂ ਵੇਖ ਵੀ ਪਤਾ ਲੱਗਣ ਲੱਗ ਗਿਆ ਵੀ ਨਹੀਂ, ਇਹ ਨਹੀਂ ਕੰਟਰੋਲ, ਅਸੀਂ ਜਲਦੀ ਪਹੁੰਚੇ ਸਿਵਲ ਹਸਪਤਾਲ 'ਚ। ਸਿਵਲ ਹਸਪਤਾਲ ਵਾਲਿਆਂ ਨੇ ਸਾਨੂੰ ਜਵਾਬ ਦਿੱਤਾ ਜੀ।
ਅੱਛਾ।
ਉਹ ਕਹਿੰਦੇ ਮੈਡੀਕਲ 'ਚ ਲੈ ਜਾਓ ਜੀ। ਜਦੋਂ ਅਸੀਂ ਮੈਡੀਕਲ ਵਾਲੇ ਪਾਸੇ ਲੈ ਗਏ, ਉੱਥੇ ਇੱਕ ਹੋਰ ਪਰਿਵਾਰ ਸੀਗਾ, ਉਹ ਕਹਿੰਦੇ ਬਈ ਜੀ ਇੱਥੇ ਤੇ ਇੱਕ ਪੇਸ਼ੈਂਟ ਦੇ ਨਾਲ ਤਿੰਨ ਤਿੰਨ ਮਰੀਜ਼ ਪਏ ਹੋਏ ਆ, ਇੱਥੇ ਨਹੀਂ ਕੋਈ ਹੱਲ। ਉਵੇਂ ਅਸੀਂ ਜਿਵੇਂ ਈ ਰਿਕਸ਼ਾ ਮਿਲਿਆ ਜੀ, ਉਵੇਂ ਅਸੀਂ ਬੂੜ ਡਾਕਟਰ ਦੇ ਲਿਆਏ ਜੀ।
ਜੀ।
ਉਹਨਾਂ ਨੇ ਵਿਚਾਰਿਆਂ ਨੇ ਹੀ ਸਾਨੂੰ ਦਾਖਲ ਕੀਤਾ ਰਾਤ ਨੂੰ।
ਜੀ। ਤੇ ਇਹ ਕਿੰਨੇ ਜੀ ਹੈ ਜਿਹੜੇ ਦਾਖਲ ਹੈ ਇਸ ਵੇਲੇ?
ਹਾਂਜੀ। ਇਹ ਜੀ 6 ਜਣੇ ਦਾਖਲ ਆ ਜੀ, ਇੱਕੋ ਪਰਿਵਾਰ ਦੇ ਜੀ।
ਤੇ ਕੋਈ ਸਿਹਤ ਵਿਭਾਗ ਨੇ ਕੋਈ ਕਾਰਵਾਈ ਕੀਤੀ ਜਾਂ ਪੁਲਿਸ ਨੂੰ ਕੋਈ ਜਾਣਕਾਰੀ ਦਿੱਤੀ ਤੁਸੀਂ ਕਿਸੇ ਨੂੰ?
ਪੁਲਿਸ ਨੂੰ ਐਸਐਚਓ ਸਾਹਿਬ ਨਾਲ ਗੱਲ ਹੋਈ ਸੀਗੀ, ਐਸਐਚਓ ਸਾਹਿਬ ਨੇ ਬਹੁਤ ਵਧੀਆ ਗੱਲ ਸੁਣੀ ਜੀ। ਉਹ ਕਹਿੰਦੇ ਜੀ ਜਿਹੜੀ ਕਾਰਵਾਈ ਕਹੋਗੇ ਅਸੀਂ ਉਹ ਹੀ ਕਰਾਂਗੇ ਜੀ, ਜਿਹੜੀ ਬਣੂਗੀ ਉਹਨਾਂ ਤੇ ਅਸੀਂ ਕਰਾਂਗੇ ਜੀ।
ਜੀ। ਜੀ। ਜੀ।
ਤੇ ਉਹ ਰਾਤ ਮੁਲਾਜ਼ਮ ਆਏ ਵੀ ਸੀਗੇ ਜੀ। ਤੇ ਹਾਲੀ ਸਾਹਿਬ ਇਹਨਾਂ ਦੇ ਵੱਧ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਜੀ। ਜੀ।
ਵੇਖੋ ਪਰਦੇਸੀ ਆਦਮੀ ਆ ਜੀ ਵਿਚਾਰੇ, ਹਨਾ, ਇਹਨਾਂ ਦਾ ਰੱਖੜੀ ਦਾ ਤਿਉਹਾਰ ਤਾਂ ਖਰਾਬ ਹੀ ਹੋ ਗਿਆ ਵਿਚਾਰਿਆਂ ਦਾ ਜੀ।
ਜੀ। ਜੀ।
ਹਾਂਜੀ, ਵਿਚਾਰਿਆਂ ਨੇ ਬਾਕੀ ਜੀ ਦੂਜੀ ਗੱਲ ਹੋਰ, ਵਿਚਾਰਿਆਂ ਨੇ ਰਾਤ ਜੀ ਬੱਕਰੀਆਂ ਵੇਚ ਕੇ ਆਪਦਾ ਇਲਾਜ ਕਰਾਇਆ ਜੀ, ਹਨਾ।